ਉਹ ਤਾਂ ਖੇਤ ਜਾਣ ਨੂੰ ਤਿਆਰ ਹੋ।
ਕੱਲ ਕਿੰਨੇ ਕੁ ਵਜੇ ਪਹੁੰਚ ਗਏ ਸੀ ਮਾਸੀ ਗੱਗੂ?
ਕਰਿਆ ਸੀ ਫੋਨ?
ਸਣੇ ਮੈਂ ਤਾਂ ਕਰਿਆ ਹੀ ਨਹੀਂ ਫੋਨ ਵਿਚਾਰੇ ਨੂੰ, ਐਵੇਂ ਆਖਾਂ।
ਮੈਂ
ਅੱਛਾ, ਆਪੇ
ਕਾਏ ਵਜੇ
ਵੀ ਨਹੀਂ ਕਰਿਆ ਫਿਰ।
ਦੱਸਿਆ।
ਤੁਰੇ ਸੀ ਇੱਥੋਂ, ਆਪ ਵੀ ਨਹੀਂ ਕਰਿਆ ਉਹਨੇ। ਅੱਜ ਦੇਖੋ ਬੈਠ ਭੱਜੇ ਆ ਜਾਣਗੇ।
ਸਤਿ ਸ੍ਰੀ ਅਕਾਲ ਮਾਸੀ।
ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ, ਵੀਡੀਓ ਦੇਖ ਰਹੇ ਸਾਰੇ ਵੀਰੇ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਵਲੌਗ 'ਚ। ਹਾਂ, ਚਾਬੀਆਂ ਵਾਲਾ ਝੋਲਾ ਐਨ ਤਿਆਰ ਆ,
ਫਿੱਟਰ ਹੀ ਰੋਜ਼ ਖੜਾ ਰਹਿੰਦਾ ਦਿਨ ਦਾ।
ਹੈਂਡਲ ਪਾ ਲਿਆ, ਵਿੱਚ ਕਹੀ ਧਰ ਲਈ, ਡੀਜ਼ਲ ਧਰ ਲਿਆ। ਤੇ ਕੱਲ ਫੀਟਰ ਦਾ ਹੈੱਡ ਗੈਸਕਟ ਮੱਚ ਗਿਆ ਸੀ, ਪਰਸੋਂ ਚਲਾਇਆ ਸੀ ਤੇ ਨਾਮ ਹੀ ਹੈ ਤਾਂ ਠੀਕ ਹੈ, ਚਲੋ ਉਹ ਤਾਂ ਕੋਈ ਨਾ, ਉਹੀ ਹੋਈ ਜਾਂਦੇ ਨੇ ਕਦੇ ਚੱਲਦੀ ਗੱਡੀ 'ਚ।
ਪੁਰਾਣੇ ਜੀ ਮਸ਼ੀਨਰੀ ਦਾ ਹੀ ਹੁੰਦਾ।
ਕੱਲ ਨਵਾਂ ਤਾਂਬੇ ਦਾ ਹੈੱਡ ਗੈਸਕਟ ਪਾ ਕੇ ਆਏ ਆਂਗੇ ਤੇ ਕੱਲ ਵੀ ਥੋੜੀ ਕਮੀ ਰਹਿ ਗਈ ਸੀ ਉਹਦੀ, ਪ੍ਰੈਸ਼ਰ ਪਾਈਪ ਡੀਜ਼ਲ ਵਾਲੀ ਜਿਹੜੀ ਪੰਪ ਤੋਂ ਜਾਂਦੀ ਆ ਨੇਜ਼ਲ ਨੂੰ, ਉਹਦਾ ਥੋੜਾ ਜਿਹਾ ਨਟ ਲੂਜ ਆ, ਉਹ ਹੁਣ ਜਾ ਕੇ ਦੇਖਦੇ ਆ, ਤਾਂ ਦੁੱਗਾ ਲਾ ਕੇ ਚੱਲੀ ਤਾਂ ਨਹੀਂ ਨਵੀਂ ਪਾ ਦਿਆਂਗੇ। ਤੇ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਜੀ ਆਇਆਂ ਆਖਦੇ ਆ ਨਵੇਂ ਬਲੌਗ 'ਚ। ਅੱਜ ਬਾਰਾਂ ਸਾਉਣ ਛੱਬੀ ਜੁਲਾਈ ਬਾਰਾਂ ਵੀਹ ਸੌ ਚੌਵੀ, ਸਤਾਈ ਆ, ਭੁੱਲ ਜਾਂਦਾ ਮੈਂ,
ਸਤਾ ਸਤਾਈ ਆ, ਸਤਾਈ ਆ।
ਸਤਾਈ ਜੁਲਾਈ ਬਾਰਾਂ ਵੀਹ ਸੌ ਚੌਵੀ, ਹਾਂ ਭੁੱਲ ਜਾਂਦੇ ਰੋਜ਼ ਹੀ। ਤੇ ਚਲੋ ਤੁਸੀਂ ਕਰ ਲਓ।
ਲੈ ਮੈਂ ਬੁਲਾਵਾਂ ਹੁਣ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡਾ। ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਜ਼ਿਆਦਾ ਜ਼ਿਆਦਾ ਭੁੱਲਿਆ ਨਾ ਕਰੋ। ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਸਾਰਾ ਦੇਖਣਾ। ਚੰਗਾ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵੱਡੇ ਮੰਮੀ ਕੋਲੇ ਵੀ ਜਾਈਏ, ਟੇਕ ਥੱਲੇ ਬੈਠੇ।
ਅੱਛਾ, ਸਲਾਮ ਕਰਦੇ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੈਂ
ਨਵੇਂ channel ਦੇ ਨਾਲ ਮੈਂ ਤਾਂ ਨਾ ਘੱਟ ਹੀ ਜਾਂਦੀ ਆ, ਭੈਣ ਵੱਧ ਜਾਂਦੀ ਆ। ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ, ਨਵੇਂ channel ਦੇ ਨਾਲ ਜੁੜੇ ਰਹੋ, ਦੇਖਦੇ ਰਹੋ ਭਾਈ ਨਵੇਂ ਬਲੌਗ ਨੂੰ ਅੱਜ ਦੇ ਨੂੰ।
ਠੀਕ ਹੈ ਜੀ, ਧੰਨਵਾਦ। ਇੱਥੇ ਆ ਡੇਕ ਥੱਲੇ ਸੋਹਣੀ ਹਵਾ ਆਉਂਦੀ ਹੈਗੀ।
ਧੰਨਵਾਦ।
ਇੱਥੇ ਆਹ ਸਾਡੀ ਮਤਲਬ ਸਾਂਝੀ ਕੰਧ ਹੋਣੀ ਸੀ, ਇਹ ਮਾਸੀ ਜੀ ਨੇ ਤੇ ਮੰਮੀ ਹੋਰੀਆਂ ਭੈਣਾਂ ਭੈਣਾਂ ਨੇ ਦੋਨੇ, ਵੱਡੇ ਮੰਮੀ ਕਹਿੰਦੇ ਹੁੰਦੇ ਅਸੀਂ। ਤੇ ਆਹ ਇੱਥੇ ਕੰਧ ਅਸੀਂ ਕੱਢੀ ਨਹੀਂ ਹੋਈ ਆ, ਆਪਣਾ ਵਿਹੜਾ ਇੱਧਰਲਾ ਸਹਿਜ ਕਾ ਵਿਹੜਾ ਗਾ ਤੇ ਮਾਸੀ ਦੇ ਪੋਤਾ ਪੋਤੀ ਸਹਿਜ ਤਾਜ, ਤੇ ਇਹ ਫਿਰ ਤਾਂ ਕਰਕੇ ਹਵਾ ਇੱਥੋਂ ਖੁੱਲ੍ਹਾ ਜਿਹਾ ਹੋਣ ਕਰਕੇ ਕੰਮ ਕ੍ਰੋਸ ਹੁੰਦੀ ਰਹਿੰਦੀ ਆ। ਸਹਿਜ ਉਰੇ ਗਏ ਸਕੂਲ ਨੂੰ ਤੇ ਆਪਾਂ ਜਾਂਦੇ ਹਾਂ ਖੇਤ ਨੂੰ। ਮਾਤਾ ਸਤਿ ਸ੍ਰੀ ਅਕਾਲ ਜੀ।
ਚੰਗਾ ਪੁੱਤ, ਜਾਓ ਜਾਓ, ਗਰਮੀ ਵੀ ਬਾਹਲੀ ਪੈਂਦੀ ਹੈ, ਮੀਂਹ ਪਵਾ ਲਓ।
ਚੰਗਾ ਜੀ, ਤੇ ਧੰਨਵਾਦ ਬਾਈ। ਮੀਂਹ ਤਾਂ ਪਈ ਜਾਂਦਾ ਆਸੇ ਪਾਸੇ, ਆ ਜੂਗਾ। ਚੱਲ ਜਾਊਗਾ ਮਨਪ੍ਰੀਤ ਮੰਮੀ ਕਿ ਉੱਥੇ ਜਾਂਦਾ ਉਹ ਮਸ਼ੀਨ ਲਵੇ?
ਆ ਗਿਆ, ਮੈਂ ਕਹਿੰਦਾ ਘੰਟੇ ਕੁ ਨੂੰ ਆ ਜਾਓ, ਉਹਨੇ ਲਾਉਂਦੇ ਆ ਕੱਲ ਨੂੰ ਆਉਂਦੇ ਉਹਨੂੰ ਕੋਈ।
ਜਾਂ ਚਿੱਠੀ ਰੱਬ ਨੂੰ ਚਿੱਠੀ ਪਾਉਣੀ ਪਊ ਜਾਂ ਫਿਰ ਫੋਨ ਕਰਨਾ ਪਊਗਾ।
ਕਹਿੰਦਾ ਘੰਟੇ ਕੁ ਨੂੰ ਆ।
ਰੱਬ ਨੂੰ ਚਿੱਠੀ, ਚਿੱਠੀ ਤਾਂ ਮੰਮੀ ਲੇਟ ਹੋ ਜੂਗੀ, ਰੱਬ ਕੋਲੇ ਪਹੁੰਚਦੀ ਪਹੁੰਚਦੀ ਫੋਨ ਕਰ ਦਿਆਂਗੇ।
ਫੋਨ ਹੀ ਕਰਦੇ ਆ।
ਤੇ ਖੈਰ ਮਨਪ੍ਰੀਤ ਰਾਤ ਆਇਆ ਸੀਗਾ, ਉੱਧਰੋਂ ਮਸ਼ੀਨ ਖੜੀ ਆ ਇੱਥੇ ਕਿਤੇ ਲਾਮ, ਤੇ ਉੱਥੇ ਜਾਊ ਹੁਣ ਵਾਪਸ, ਮੱਕੀ ਦਾ ਟੋਕਾ ਕਰੀ ਜਾਂਦਾ ਗਾ। ਬਾਕੀ ਵੇਖਦੇ ਹਾਂ ਜਾ ਕੇ ਫੀਟਰ ਨੂੰ ਹੈਂਡਲ ਪਾ ਕੇ ਕੀ ਕਹਿੰਦਾ ਗਾ, ਦਿਖਾਉਣੇ ਅਗਲੇ ਦਿਨ ਦਾ ਮਾਹੌਲ। ਚੱਲ ਬਣੇ ਰਹੋ ਐਂਡ ਤੱਕ। ਨਾਲ ਨਾਲ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤਾਂ subscribe ਕਰ ਲਿਓ, ਫੇਸਬੁੱਕ ਤੇ ਦੇਖ ਰਿਹਾ ਤਾਂ ਫੋਲੋ ਲਾਜ਼ਮੀ ਕਰ ਲਿਓ।
ਚੱਲੀਏ ਆਪਾਂ, ਤੁਸੀਂ ਤਾਂ ਜਾਓਗੇ। ਕਿਵੇਂ ਮਿੱਤਰਾ, ਕਿਉਂ ਬਾਹਲੀ ਲੰਮੀ ਨਿਗਾਹ ਮਾਰੀ ਜਾਂਦਾ? ਅੱਛਾ ਠੀਕ ਹੈ। ਬੱਲੇ ਵਾਹਿਗੁਰੂ।
ਓਏ ਯਾਰ, ਉਹਦੀ
ਓਏ ਪੈਪ ਜਿਹਾ ਨਟ ਜਿਹਾ ਲੂਜ ਆ ਥੋੜਾ ਜਿਹਾ।
ਕੀ ਕਰਦੇ ਹੁੰਦੇ ਨੇ, ਇੱਧਰੋਂ ਖੋਲਤੀ ਨਹੀਂ ਉਹਨਾਂ ਤੋਂ ਚੱਕ ਕੇ ਲੈ ਗਿਆ ਉਹ ਭੈਣ ਦੇ ਖੁੱਲ ਗਈ ਉੱਧਰੋਂ ਪੰਪ ਵਾਲੇ ਪਾਸੇ।
ਹਾਂ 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 ਵਾਹਿਗੁਰੂ ਜੀ।
ਆ ਨਵੀਂ ਦੇਖਦੇ ਆ ਲਾ ਕੇ ਚੜੂ ਦੇਖ ਕੇ ਤਾਂ ਪੁਰਾਣੀ ਦਾ ਮੂੰਹ
ਹੂੰ ਇੱਥੇ ਕਮੀ ਰਹਿ ਗਈ ਸੀ ਬਈ ਗੱਲ। ਆ ਲੂਜ ਆ ਮਾੜੀ ਜੀ, ਦੇਖਦੇ ਹਾਂ ਤਾਂ ਕਦੋਂ ਗੱਲ ਵੇਟ ਕੇ ਨਹੀਂ ਨਵੀਂ ਲੈ ਕੇ ਆਇਆ ਉਹ ਲਾ ਦੇਂਗੇ।
ਓਏ ਹੋਰ ਯਾਰ, ਮੈਨੂੰ ਐਸੇ ਇਹਨਾਂ ਚ ਪਾਣੀ ਜੇ ਭਰਦੇ ਤੇ ਉਹ ਤੇ ਛੱਡ ਛੁੱਟ ਦੇ ਕੇ ਫਿਰ ਨੇ ਵਿਹਲੇ ਚ ਅਮਰ ਬਾਈ ਗਿਆ। ਮੈਨੂੰ ਮੈਂ ਕਿਹਾ ਰਹਿਣ ਦੇ, ਮੈਨੂੰ ਆਖਿਆ ਨਵੀਂ ਚੜਾ ਲਾ ਬਸ, ਜੇ ਚੱਲ ਪਏ ਤਾਂ ਸੌ ਰੁਪਏ ਦੀ ਪੈਪ ਹੈ, ਉਹ ਵੀ ਲੱਗੀ ਜਾਂਦੇ ਆ।
ਉਹਦੀ ਚੂੜੀ ਵਾਲੀ ਮਰੀ ਹੋਈ ਸੀ ਉਧਰੋਂ ਯਾਰ, ਮੈਂ ਨਵੀਂ ਪਾਤੀ ਮੇਰੇ ਪਾਸ। ਚਾਬੀ ਉਹ ਆ ਲੱਗੂਗੀ ਉੱਨੀ ਨੰਬਰ। ਹੋਰ ਹਾਂ, ਵੱਡਾ ਫੋਰਮੈਨ ਵੀ ਬਾਈ ਪਹੁੰਚ ਗਿਆ ਆਪਣੇ ਵਾਲਾ, ਹਾਂ ਦੂਜੀ ਗੱਡੀ ਤੇ।
ਅੱਖਾਂ ਤੋਂ ਨਿਕਲਦੀ ਆ ਕੱਲ
ਪਕੜ ਦੇ ਰੇਟ ਮਾੜਾ ਜਿਹਾ ਕੱਢਤੀ, ਹਵਾ ਆ ਗਿਆ ਤੇਲ ਦਾ।
ਚੱਲ ਦੇਖੀ।
ਵਾਹਿਗੁਰੂ।
ਪੰਜ ਬਗਲ ਤੇ
ਬੋਲ ਪਈ ਕਸ ਤੇ ਕਰ ਦੇ ਰੇਟ
ਢੇਡ ਤਾਂ ਬਹੁਤ ਤਲਾਜੇ ਨੂੰ ਘਟਾ ਰਾ ਦੇ gym ਹੈ ਯਾਰ।
ਕਿਵੇਂ?
ਇਹਨੂੰ ਇੰਚ ਵੱਢ ਲਈਏ ਯਾਰ, ਰੋਜ਼ ਚੱਲ
ਪਟਾ ਕਸਣਾ ਮਾੜਾ ਜਿਹਾ
ਉਧਰ ਉਹ ਕਰਤਾ।
ਢਿੱਲਾ ਹੋ ਗਿਆ ਉਦੋਂ ਨਵਾਂ ਸੀਗਾ।
ਫੀਟਰ ਚੱਕਣਾ ਵੀ ਔਖਾ ਖਿੱਚਣਾ ਐ ਵੇਖ ਬਾਹਰ ਢਿੱਲਾ ਇੱਧਰ ਕਿੱਥੇ। ਓਏ ਹੋਰ
ਪਵਾ ਲਓ ਕਣੀ ਤੁਸੀਂ।
ਪਰਸੋਂ ਵਾਲਾ ਹੈਗਾ ਇੱਧਰ ਹੈ ਨਾ, ਕੁਛ ਵੀ ਨਹੀਂ ਪਾਇਆ ਪਿੰਡ ਦਾ ਜਮਾ ਮੱਛਰ ਹੀ ਡਿੱਗਣ ਲੱਗ ਗਿਆ ਆ ਕੇ। ਜਦੋਂ ਪਿੰਡ ਬੱਦਲ ਆ ਗਿਆ, ਹਵਾ ਜੀ ਆ ਗਈ, ਬਸ ਉਹ ਪਿੱਛੇ ਦੇ ਪਿੰਡਾਂ ਤੇ ਚੰਗਾ ਮੀਂਹ,
ਆਪਣਾ
ਕੌੜੇ ਵਾਲਾ ਮਿਰਚੇ ਵਾਲਾ ਉੱਧਰ ਹੈਗਾ। ਹਾਂ, ਉੱਥੇ ਹੀ ਵਰ ਗਿਆ ਬਸ। ਜਦੋਂ ਗਾਂਹ ਰਿਸਕਿਆ ਫੇਰ ਆ ਗਈ ਹਵਾ ਜੀ, ਫੇਰ ਖਿਲ ਗਿਆ
ਕੰਗੀ ਹੂੰ
ਕੰਗੀ ਸੀ ਇੱਥੇ।
ਕੰਗੀ ਪੈਰ ਥੱਲੇ ਮੇਰੇ।
ਉਹ। ਹਾਂ, ਘੜ ਬੋਲੀ ਬਣੀ ਸੀਗੀ ਪਰਸੋਂ। ਮੈਂ ਨਹੀਂ ਕਿ ਫੀਚਰ ਬੰਦ ਕਰਕੇ ਆਇਆ, ਕਣੀਆਂ ਇਹ ਡਿੱਗਣ ਲੱਗ ਗਏ ਜਦੋਂ। ਮੈਂ ਕਿਹਾ ਇਹ ਯਾਰ ਹੁਣ ਤਾਂ ਪਤਾ ਲੱਗੂਗਾ। ਮੈਂ ਕਿਹਾ ਜਦੋਂ ਮੈਂ ਘਰੇ ਆ ਗਿਆ।
ਸੌ ਦਾ ਫਿਰ ਹਟ ਵੀ ਗਿਆ।
ਹੋਰ ਚੰਗੀ ਸਿਹਤ?
ਹਾਂ, ਠੀਕ ਹੈ ਬਾਈ।
ਐਨਕਾਂ ਹੀ ਲਾ ਰੱਖੀਆਂ।
ਐਨਕਾਂ ਤਾਂ ਅੱਖ ਖਰਾਬ ਹੈ ਇੱਕ।
ਇਹ ਬਣਾਈ ਆ?
ਬਣਾਈ ਨਹੀਂ, ਇਹਦੇ ਤੇ ਵੱਜੀ ਸੀ ਛਟੀ।
ਅੱਛਾ,
ਤੇ ਪੂਤਲੀ ਤੇ ਪੂਤਲੀ ਕਮਜ਼ੋਰੀ ਹੈ ਇਹਦੀ।
ਉਹ ਫਿਰ ਠੀਕ ਹੈ, ਐਨਕ ਨਾਲ ਮਾੜਾ ਜਿਹਾ ਪਰਹੇਜ਼ ਜਿਹਾ ਰਹਿ ਜਾਂਦਾ।
ਐਨਕ ਨਾਲ ਬਸ ਐ ਮੱਛਰ ਮੁੱਛਰ ਨਾ ਪਵੇ, ਜ਼ਖਮ ਸੀ ਨਾ।
ਹਾਂ
ਜ਼ਖਮ ਰਿਹਾ ਤੇ ਚੰਡੀਗੜ੍ਹ ਪੀਜੀਆਈ ਚ ਜਾਂਦਾ ਰਿਹਾ ਮੈਂ ਬਾਹਲਾ ਚਿਰ।
ਠੀਕ ਹੈ।
ਇਹ ਹੁਣ ਦਵਾਈ ਦਵਾਈ ਪਾਉਣ।
ਹਾਂ, ਦਵਾਈ ਚੰਡੀਗੜ੍ਹ ਵਾਲੀ ਚੱਲਦੀ ਹੈ।
ਠੀਕ ਹੈ।
ਮੁੜਕਾ ਮੜਕਾ ਪੈਂਦਾ, ਹੱਥ ਨਹੀਂ ਪਾ ਦਾਂ।
ਹੂੰ ਐਤਕੀ ਤਾਂ ਨਾ ਜਮਾਂ ਭੁੱਲ ਤੇ ਸਾਰਾ ਹਾੜ ਸੁੱਕਾ ਗਿਆ ਤੇ ਆ ਸੌਣ ਵੀ ਬਾਰਾਂ ਹੋ ਗਿਆ, ਅੱਤ ਗਿਆ।
ਹੂੰ। ਹਾਂ।
ਡੂਢ ਮਹੀਨਾ ਟੱਪ ਗਿਆ ਮੀਂਹ ਦੀਆਂ ਰੁੱਤਾਂ ਦਾ।
ਹੂੰ।
ਹਾੜ 'ਚ ਪੂਰੇ ਮੀਂਹ ਪੈਂਦੇ ਹੁੰਦੇ ਆ।
ਹਾਂ।
ਵਾਹਿਗੁਰੂ ਜੀ।
ਇਹ ਤਾਂ ਚਲਾਏ ਤੇ ਦੁਬਾਰੇ ਲੱਗੇ ਆ, ਉਹ ਵਾਹ ਕੇ ਲਾ ਤੁਸੀਂ ਆਹ ਨਾ ਮੂੰਹ ਨੀਵਾਂ ਰੱਖਤਾ, ਇਹ ਮੂੰਹ ਉੱਚਾ ਰੱਖਣਾ, ਪਾਣੀ ਪਾਉਣਾ ਔਖਾ ਪੈਂਦਾ ਹੀ ਨਹੀਂ।
ਉਹ ਭਲੇ
ਇਹ ਪਾਣੀ ਦੀ ਕਮੀ ਹੋਊਗਾ
ਪਾਣੀ ਬਥੇਰਾ,
ਲਿਆ ਨਹੀਂ ਬਾਲਟੀ ਆਪਾਂ।
ਪਾਣੀ ਦਾ ਨਾਲ ਭਰੀ ਆ।
ਹੂੰ ਨੱਟ ਦੀ ਇੱਕ ਚੂੜੀ ਜੀ ਬਾਹਰ ਰੱਖੀ ਜਦੋਂ ਪਾਣੀ ਚੱਕ ਲਿਆ ਚੰਗਾ। ਆ ਜਿਹੜਾ ਰੇਸ ਵਾਲਾ ਨਟ ਹੈ,
ਉਹ
ਦਸ ਹੈਂਡਲਾਂ ਨਾਲ ਪਾਣੀ ਚੱਕਦਾ ਇਹ ਕੀ ਚੱਕਰ ਹੈ?
ਚੱਕ ਲਾ, ਚੱਕ ਲਾ, ਚੱਕ ਲਾ, ਇੱਕ ਸੂਤਾ ਹੋਰ ਲੱਗੂਗਾ।
ਆ ਵੇਖੀ ਦੌਰਾ ਆਉਂਦਾ, ਬੰਦ ਖੜੇ ਤੇ ਆਈ ਜਾਂਦਾ। ਇਹ ਜਦੋਂ ਹੈੱਡ ਹੋ ਗਿਆ, ਹੋ ਜਾਂਦਾ ਲੀਕ, ਫੇਰ ਨਹੀਂ ਆਉਂਦਾ ਇਹ ਚ, ਫਿਰ ਹਵਾ ਲੈ ਜਾਂਦਾ ਬਸ ਉੱਤੋਂ ਦੀ।
ਵਾਹਿਗੁਰੂ ਜੀ। ਆਹ ਪੈਪ ਨਵੀਂ ਪਾ ਲਈ ਆ, ਪੁਰਾਣੀ ਚੂੜੀਆਂ ਪਕੜ ਨਹੀਂ ਕਰਦੀਆਂ ਸੀ। ਕੇਰਾਂ ਖੈਰ ਸੁੱਖ ਰਾਜੀ ਬਾਜੀ। ਤੇ ਪਹਿਲਾਂ ਉੱਤੇ ਸੀਲ ਵੀ ਲੀਕ ਹੋ ਗਈ ਸੀਗੀ ਤੇ ਸਾਰੇ ਦੋ ਤਿੰਨ ਕੰਮ ਰਲ ਗਏ ਸੀ, ਤਾਂ ਫਿਰ ਕਾਲਾ ਪੀਲਾ ਹੋ ਗਿਆ ਫੀਟਰ ਆਪ ਵੀ। ਹੱਥ ਥੋੜੇ ਮੈਲੇ ਨੇ ਯਾਰਾਂ ਨੇ ਸਾਡੇ, ਕਿੰਨੇ ਕਿੰਨੇ ਸਾਫ਼ ਨਹੀਂ ਚਰਿੱਤਰ ਨਹੀਂ ਜਾਣਦੀ। ਵਾਹਿਗੁਰੂ ਜੀ। ਹਾਂ, ਚਾਰ ਦਿਨ ਹੋ ਗਏ ਜੇ ਪਾਣੀ ਪਾਏ ਨੂੰ, ਉਹਦਾ ਪਹਿਲਾਂ ਦੋ ਦਿਨ ਗਵਾਂਢੀਆਂ ਨੇ ਚਲਾ ਲਿਆ ਫੀਟਰ ਵਿੱਚ ਦੀ। ਚੱਲ ਵੀ ਚੱਲ ਸੱਜਣਾ। ਹਾਂ ਹਾਂ ਹਾਂ, ਚਲੋ ਚਲੋ ਚਲੋ। ਹਾਂਜੀ, ਯੋ ਯੋ। ਵਾਹਵਾ ਟਾਈਮ ਬਾਅਦ ਅੱਜ ਛੱਪੜ ਤੇ ਮੈਂ ਮੱਝਾਂ ਲੈ ਕੇ ਆਇਆਗਾ, ਤੇ ਨਹੀਂ ਤਾਂ ਦਿਨ 'ਚ ਅਸੀਂ ਖੇਤ ਵਗ ਜਾਂਦੇ ਆ, ਭਾਪੇ ਹੋਰੇ ਲੈ ਕੇ ਆਉਂਦੇ ਹੁੰਦੇ ਆ ਮੱਝਾਂ। ਹਾਂ, ਸਾਡੇ ਸੋਹਣਾ ਰਿਵਾਜ ਆ ਬਈ ਛੱਪੜ 'ਚ ਮੱਝਾਂ ਲਿਆਉਣ ਦਾ, ਨਵਾਉਣ ਦਾ। ਤੇ ਉਹ ਇਹ ਤੋਂ ਪਹਿਲਾਂ ਪਹਿਲਾਂ ਬਹੁਤ ਘਰ ਮੁੜ ਜਾਂਦੇ ਆ, ਕੁਛ ਬਹੁਤ ਸਾਰੇ ਜੇ ਮੱਝਾਂ ਲਈ ਵੀ ਬੈਠੇ ਆ। ਆਹੋ, ਰੁਕ ਜਾ ਯਾਰ, ਮੈਨੂੰ ਤਾਂ ਨੀ ਲੈ ਕੇ ਆਉਣਾ ਤੂੰ ਵਿੱਚ, ਇੱਧਰ ਦੀ ਆਉਣਾ ਉੱਤੋਂ ਦੀ। ਐ ਨਾ ਕਰ ਯਾਰ, ਉਹ ਸੋਟੀ ਤੇ ਰੱਖਦੇ ਆ ਗੁਰੂ। ਰੁਕ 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 ਰੁਕ, ਤੂੰ ਮੈਥੋਂ ਹੱਥ ਨਾ ਛਡਾ ਜੀ। ਚੱਲ ਆ ਜਾ, ਆ ਜਾ ਹੁਣ। ਹਾਂ, ਆ ਬੈਠੀਆਂ ਕੋਲੇ ਹੀ।
ਹਾਂਜੀ, ਸਤਿ ਸ੍ਰੀ ਅਕਾਲ। ਠੀਕ ਹੈ। ਹੂੰ ਹੂੰ ਹੂੰ। ਹਾਂ, ਜਦੋਂ ਵੀ ਛੱਪੜ ਤੇ ਮੱਝਾਂ ਲੈ ਕੇ ਆਉਂਦੇ ਆ, ਹੁਣ ਉਹ ਦਿਨ ਯਾਦ ਆ ਜਾਂਦੇ ਆ ਜਦੋਂ ਕਦੇ ਛੁੱਟੀ ਹੁੰਦੀ ਮੱਝਾਂ ਦੇ ਨਾਲ ਆਉਣਾ ਛੱਪੜ ਤੇ, ਜਾਂ ਘਰੋਂ ਚੋਰੀਓਂ ਆ ਜਾਣਾ, ਛੱਪੜ ਤੇ ਤਾਰੀਆਂ ਲਾਉਣੀਆਂ। ਜਦੋਂ ਆਪਦੀਆਂ ਮੱਝਾਂ ਲੈ ਕੇ ਆਉਂਦੇ, ਮੱਝਾਂ ਦੀਆਂ ਪੂਛਾਂ ਫੜ ਕੇ ਮੱਝਾਂ ਨੂੰ ਭਜਾਉਂਦੇ ਨਾਲ ਤਾਰੀਆਂ ਲਾਉਂਦੇ। ਆ ਜਾ ਗਾਹਾਂ ਆ ਜਾ ਭਾਈ, ਨਹਾ ਲਈ। ਆਜੋ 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 ਆਜੋ, ਇੱਥੇ ਬਹਿ ਜਾ, ਕੋਈ ਨਾ, ਬਹਿ ਜਾ ਬਹਿ ਜਾ। ਬੱਲੇ ਆਪਦੇ ਵੀ ਮਾੜੇ ਜਿਹੇ ਖੁਰੜੇ ਧੋ ਲਈਏ ਬਹਾਨੇ ਨਾਲ। ਬਹਿ ਜਾ। ਆ ਬੈਠੇ ਗੋਲੀ ਇੱਥੇ, ਮੇਰੇ ਪੈਰ ਆ ਮੱਛੀ ਨਹੀਂ ਹੈਗੀ। ਹਾਂ, ਛੱਪੜ 'ਚ ਜਦੋਂ ਵੀ ਨਵਾਂ ਪਾਣੀ ਪਾਉਣਾ ਹੁੰਦਾ, ਇਹ ਪੁਲੀ ਇਧਰੋਂ ਖਾਲ ਆਉਂਦਾ ਸੂਏ ਤੋਂ, ਪਾਣੀ ਤਾਜ਼ਾ ਪਾ ਦਿੰਦੇ ਆ ਥੋੜੇ ਦਿਨਾਂ ਬਾਅਦ, ਕੰਮ ਸੈੱਟ ਰਹਿੰਦਾ ਗਾ। ਆਓ ਲੈ ਵੀਰੇ ਲੈ, ਖੁਸ਼ ਹਾਂ? ਠੀਕ ਹੈ ਮਿੱਤਰਾ। ਇੱਥੇ ਆ ਥੜੇ ਹੀ ਤੇ ਇੱਕ ਕਿੱਲਾ ਸਪੈਸ਼ਲ ਗੁੱਡਿਆ ਹੋਇਆਗਾ ਕਟਰੂਆਂ ਨੂੰ ਬੰਨਣ ਵਾਸਤੇ। ਬਹਿ ਜਾ ਮੁੜੇ ਭਾਈ ਸਾਹਿਬ, ਬਹਿਨੇ ਹੋ? ਠੀਕ ਹੈ। ਚੱਲ ਬਈ, ਚਾਬੀ ਆਪਣੇ ਹੱਥ ਹੀ ਆ, ਚੱਲੀਏ। ਹਾਂ, ਖੇਤਾਂ ਨੂੰ ਜਾਣਾ, ਚਲੋ ਭਾਈ, ਆਜੋ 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 ਆਜੋ।
ਬੱਲੇ ਆਜੋ, ਉਹ ਹੌਲੀ ਐ ਗਾਹਾਂ ਸੜਕ ਆ, ਡਰ ਬਹੁਤ ਲੱਗਦਾ ਬਈ। ਆ ਮੇਨ ਸੜਕ ਆ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦੀ ਇਹ, ਜਦੋਂ ਮੱਝਾਂ ਲੈ ਕੇ ਆਉਣੇ ਛੱਪੜ ਤੇ। ਹਾਂ, ਆਜੋ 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 ਆਜੋ। ਉਧਰਲੇ ਖੇਤੋਂ ਆ ਕੇ ਮੱਝਾਂ ਪਿਆ ਕੇ ਗੱਡੀ ਸਿੱਧੀ ਅਗਲੇ ਖੇਤ ਲੈ ਆਂਦੀ ਭਾਖੜਾ ਵਾਲੇ ਨਹਿਰ ਤੋਂ ਪਾਰ। ਤੇ ਇਹਦੇ ਚ ਕੱਖ ਜੇ ਰਹਿੰਦੇ ਆ, ਕੱਲ ਵੀ ਝੁੱਟੀ ਲਾਈ ਸੀ, ਲਾਉਣੇ ਆ ਡਿਊਟੀ। ਗੱਗੂ ਹਜੇ ਨਾਨਕਿਆਂ ਤੋਂ ਕਹਿੰਦਾ ਸੀ ਤੁਰਦਾ ਪ੍ਰਸ਼ਾਦਾ ਪਾਣੀ ਖਾ ਕੇ, ਮੈਂ ਕਿਹਾ ਸੀ ਹਿੰਮਤ ਨਾਲ ਪਹੁੰਚ ਜੀ, ਤੇ ਲਾਉਣੇ ਆ ਡਿਊਟੀ ਖੈਰ ਸੁੱਖ ਨਾਲ। ਇਹਦੇ 'ਚ ਤਾਂ ਕੱਢਦੇ ਸੀ ਕੱਖ ਤੇ ਆਹ ਰਹਿ ਗਏ ਆ ਆਹ ਦੋ ਕੁ ਕਿੱਲੇ ਲੱਗੇ ਪਏ ਆ ਦਸ ਹੌਲੀ ਹੌਲੀ। ਹਾਂ, ਮੋਨੋ ਬਲਾਕ ਮੋਟਰ ਦਾ ਪੰਗਾ ਇਹ ਹੈ, ਜਦੋਂ ਲਾਈਟ ਘਟ ਜਾਂਦੀ ਹੈ, ਢਾਈ ਸੌ ਦੇ ਆਸ-ਪਾਸ ਹੋ ਜਾਂਦੀ ਹੈ ਦਸ ਗਿਆਰਾਂ ਕੁ ਵਜੇ, ਤੇ ਉਦੋਂ ਫੇਸ ਉਡਾ ਜਾਂਦੀ ਹੈ। ਹੁਣ ਫੇਰ ਫੇਸ ਉੱਡ ਗਿਆ ਸੀਗਾ, ਹੁਣ ਫੇਸ ਪਾ ਕੇ ਆਇਆ ਹੁਣੀ ਖੇਤੋਂ, ਖੇਤ ਨੂੰ ਕਾਹਲ ਨਾਲ ਆਇਆ ਸੀਗਾ, ਮੈਨੂੰ ਪਤਾ ਸੀ ਮੈਂ ਫੇਸ ਨਾ ਉੱਡ ਗਿਆ ਹੋਵੇ। ਪਹਿਲਾਂ ਸੁਬਾਹ ਸ਼ਾਮ ਜਾਂ ਰਾਤ ਨੂੰ ਵਧੀਆ ਸੋਹਣਾ ਚੱਲੀ ਜਾਂਦੀ, ਉਦੋਂ ਲਾਈਟ ਵੀ ਰਾਤ ਨੂੰ ਟਿਕਾ ਨਾਲ ਚੱਲਦੀ ਹੁੰਦੀ ਹੈ, ਇਸ ਵੇਲੇ ਕੱਟ ਲੱਗਦੇ ਰਹਿੰਦੇ ਹੈਗੇ। ਤੇ ਹੁਣ ਭੱਜ ਭਜਾਈ ਜਾ ਕੇ ਫੇਸ ਪਾ ਕੇ ਆਏ ਆ, ਤੇ ਥੋੜ੍ਹੇ ਜਿਹੇ ਪਾਣੀ ਖਰਾਬ ਹੋ ਗਿਆ ਹੋਊਗਾ ਮੇਰਾ ਮਤਲਬ, ਪਤਾ ਨਹੀਂ ਹੁਣ ਕਿੰਨੇ ਕੁ ਟਾਈਮ ਦਾ ਫੇਸ ਉੱਡਿਆ ਹੋਊਗਾ। ਇੱਕ ਮੋਟਰ ਚੱਲੀ ਜਾਂਦੀ ਸੀ ਮੱਛੀ। ਵਾਹਿਗੁਰੂ। ਐਨ ਸਿਖਰ ਦੁਪਹਿਰਾ ਤੇ ਸੂਈ ਤੇ ਸੂਈ ਚੜ੍ਹ ਕੇ ਆ ਟੱਪ ਗਈ ਆ, ਦੋ ਕਿੱਲੇ ਪਾਣੀ ਦੇ ਇੱਧਰ ਭਰ ਗਿਆ। ਤੇ ਨੌਜਵਾਨ ਨੇ ਹੱਥ 'ਚ ਝੋਲਾ ਤੇ ਝੋਲੇ 'ਚ ਦੋ ਡੱਬੇ ਸਪਰੇਅ ਦੇ। ਬਹੁਤ ਸਾਰੇ ਵੀਰ ਪੁੱਛਦੇ ਸੀਗੇ ਬਾਈ ਆਹ ਸੁੰਡ ਤੇ ਸਿਉਂਕ ਜੇ ਤੋਂ ਕਿਹੜੀ ਦਵਾਈ ਪਾਈ ਆ। ਦਵਾਈ ਪਾਈ ਆ ਬਾਈ ਲੈਂਬੜਾ। ਹੁਣ ਬਹੁਤ ਸਾਰੇ ਵੀਰ ਫਿਰ ਕਹਿ ਦਿੰਦੇ ਆ ਕਿ ਬਾਈ ਲੈਂਬੜਾ ਮਚਾਉਂਦੀ ਆ। ਹਾਂ ਬਾਈ, ਪਰ ਥੋੜ੍ਹਾ ਜਿਹਾ ਪਰਹੇਜ਼ ਰੱਖ ਲੈ, ਕੁਛ ਨਹੀਂ ਹੁੰਦਾ। ਸਰੋਂ ਦਾ ਤੇਲ ਲੱਤਾਂ ਬਾਹਾਂ ਦੇ ਥੋੜ੍ਹਾ ਜਿਹਾ ਮਲ ਲੈਂਦੇ ਹੈਗੇ, ਉਹਨਾਂ ਨਾਲ ਫਰਕ ਆ। ਕਲੋਰੋਸੈਪਰ ਉਹ ਵੀ ਠੀਕ ਆ ਬਾਈ, ਡੈਨੀਟੋਲ ਵੀ ਪਾ ਦਿੰਦੇ ਹੁੰਦੇ ਹੈਗੇ, ਤੇ ਬਾਕੀ ਹੋਰ ਨਵੀਆਂ ਬਹੁਤ ਸਾਰੀਆਂ ਦਵਾਈਆਂ ਆ ਗਈਆਂ ਬਾਈ, ਤੇ ਉਹਨਾਂ ਨਾਲੋਂ ਲੈਂਬੜਾ ਸਾਨੂੰ ਇਹ ਲੱਗਦਾ ਵਧੀਆ ਕੰਮ ਕਰਦੀ ਆ, ਥੋੜ੍ਹਾ ਜਿਹਾ ਪਰਹੇਜ਼ ਰੱਖਣ ਦੀ ਲੋੜ ਹੁੰਦੀ ਆ। ਆ ਬਾਕੀ ਠੀਕ ਆ, ਸਸਤੀ ਵੀ ਪੈਂਦੀ ਆ ਉਹਨਾਂ ਨਾਲੋਂ ਥੋੜ੍ਹੀ ਇਹ। ਰੇਟ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਾਈ, ਆਪਾਂ ਜਿਹੜੇ ਇਹੋ ਜਿਹੇ ਕੰਮ ਕਰਦੇ ਹੈਗੇ। ਤੇ ਹੁਣ ਇੱਧਰਲੇ ਦੋ ਕਿੱਲੇ ਪਾਣੀ ਭਰੇ ਹੈਗੇ, ਤੇ ਦੋ ਢੋਲੀਆਂ ਉੱਧਰ ਪਾਉਣੀਆਂ, ਦੋ ਇੱਧਰ ਪਾਉਣੀਆਂ। ਫਿਰ ਮੈਂ ਕਿਹਾ ਦੋ ਹੁਣ ਪਾ ਕੇ ਉੱਥੇ ਡੱਗੀ 'ਚ ਨਹਾ ਲਾਂਗੇ, ਅੱਧਾ ਘੰਟਾ ਠੰਡੇ ਪਾਣੀ 'ਚ ਬਹਿ ਜਾਂਗੇ। ਨਹਿਰ ਆ ਗਈ, ਨਹਿਰ ਪਾਣੀ ਵਗੀ ਜਾਂਦਾ ਗਾ ਪਾਈਪਲਾਈਨ 'ਚ, ਤੇ ਚਾਰ ਢੋਲੀਆਂ ਇਕੱਠੀਆਂ ਪਾਉਣ ਨਾਲੋਂ ਨਾਲੇ ਹੁਣ ਦਮ ਆਜੂ। ਖੈਰ ਜਿਹੜਾ ਸਿਖਰ ਦੁਪਹਿਰੇ ਹਲੇ ਹਵਾ ਚੱਲਦੀ ਹੁੰਦੀ ਹੈਗੀ, ਤੇ ਜਿਹੜਾ ਸ਼ਾਮ ਨੂੰ ਕੰਮ ਕਰਨਾ ਸ਼ਾਮ ਤੇ ਛੱਡ ਦਿੰਦੇ ਉਹ ਉਸ ਵੇਲੇ ਬਾਹਲੀ ਚੂੜੀ ਟਾਈਟ ਹੋ ਜਾਂਦੀ ਆ। ਅਸੀਂ ਫਿਰ ਇਸ ਕੰਮ ਨੂੰ ਪਹਿਲ ਦੇ ਰਹੇ ਨੇ, ਕੋਈ ਕੁਛ ਨਹੀਂ ਹੁੰਦਾ ਯਾਰ। ਗਰਮੀ ਤਾਂ ਰਹਿਣੀ ਆ, ਧੁੱਪ ਉਦੋਂ ਵੀ ਉਨੀ ਰਹੂਗੀ ਤੇ ਹੁਣ ਵੀ ਉਨੀ ਆ। ਤੇ ਆ ਖਾਲੀ ਲੀਟਰ ਤੇ ਮਲਦੇ ਆ ਸਰੋਂ ਦਾ ਤੇਲ ਲੱਤਾਂ ਤੇ ਤੇ ਕੱਢਦੇ ਆ ਧੁੱਕੀ। ਇਹ ਕਿੰਨਾ ਕਰਿਆ ਗਿਆ, ਚੱਲ ਜੂ ਕੰਮ। ਇਹ ਪਾਇਆ ਬਾਈ ਅਸੀਂ ਅੱਧਾ ਲੀਟਰ ਕਿੱਲੇ ਦਾ। ਚੈੱਕ ਸਿੱਧਾ ਹਵਾ ਹਾਂ, ਹਰ ਰੋਜ਼ ਦੀ ਮਿਣਾ ਬਣਾਈ। ਚੈੱਕ, ਇੱਕ ਬਰਾਬਰ ਕੰਮ, ਥੋੜਾ ਫਰਕ ਆ। ਇੱਕ ਢੋਲੀ ਨਾਲ ਇੱਕ ਕਿੱਲੇ ਚ ਗੇੜਾ ਦੇ ਲਾਂਗੇ। ਚੈੱਕ, ਹਾਂ ਕੰਨੀਆਂ ਦੇ ਨੇੜੇ ਕਰ ਲਿਆ ਗਲਾਸ। ਤੇ ਅੱਜ ਦਿਨ ਸ਼ਨੀਵਾਰ ਤੇ ਬਾਰੀ ਸੀ ਪਾਣੀ ਦੀ ਆਪਣੀ, ਇਹ ਗਵਾਂਢੀ ਲਾ ਰਹੇ ਨੇ ਅੱਜ। ਪਾਣੀ ਦਾ ਹਿਸਾਬ ਕਿਤਾਬ ਉਧਰ ਉਧਰ ਹੀ ਹੁੰਦਾ ਰਹਿੰਦਾ ਤੁਹਾਨੂੰ ਪਤਾ। ਤੇ ਮੰਜਿਆਂ ਦੇ ਥੱਲੋਂ ਦੀ ਲੰਘਦਾ ਹੋਇਆ ਪਾਣੀ ਤੇ ਉਹ ਸਾਹਮਣੇ ਬਰਮੇ ਨਾਲ ਚੱਕ ਰਹੇ ਨੇ ਪਾਣੀ ਇਹ। ਤੇ ਦਸ ਇੱਥੇ ਹੁਣ ਬੈਠ ਕੇ ਚਾਹ ਇੰਜੋਏ ਕਰਨਗੇ। ਚੀਅਰਸ। ਉਹ ਉੱਠਦੀਆਂ ਆਉਂਦੀਆਂ ਧੂੜਾਂ ਤੇ ਗੱਗੂ ਨੌਜਵਾਨ ਆਉਂਦਾ ਆਸ਼ੇ ਨੂੰ ਹੱਕੀ ਤੁਰਿਆ।
ਪ੍ਰੀਤ ਬਰਾੜ ਤੇ ਮਿਸ ਪੂਜਾ ਸੁਣਦਾ ਆਉਂਦਾ ਪੁਰਾਣੇ ਗਾਣੇ। ਉਹ ਹਾਂ ਵੀ ਤਗੜਾ।
ਕਿਵੇਂ ਆ?
ਖੈਰ ਸੁੱਖ ਸੀ ਨਾਨਕੀ ਸਾਰੇ?
ਹਾਂ, ਵਧੀਆ।
ਕਿੰਨੇ ਕੁ ਵਜੇ ਆ ਗਏ ਸੀ?
ਬਾਰਾਂ ਸਾਢੇ ਬਾਰਾਂ ਵਜੇ ਆਏ।
ਠੀਕ ਹੈ, ਉਧਰਲੇ ਖੇਤ ਵਗ ਗਏ ਸੀ ਫਿਰ?
ਨਾ, ਉਧਰੋਂ ਹੀ ਲੇਟ ਹੋਏ ਮੈਂ ਤਾਂ। ਪਹਿਲਾਂ ਤੜਕੇ ਮਾਨਸਾ ਗੇੜਾ ਲੱਗ ਗਿਆ ਇੱਕ।
ਅੱਛਾ, ਮਾਮੇ ਨਾਲ?
ਨਾ, ਮਾਮਾ ਤਾਂ ਹਜੇ ਆਇਆ ਨੀ ਸੀਗਾ। ਮਾਮਾ ਗਾਹਾਂ ਵਗ ਗਿਆ, ਕੰਮ ਕੁੰਮ ਸੀ ਉਹਨੂੰ ਕਿਤੇ।
ਅੱਛਾ।
ਉਹ ਫਿਰ ਮੈਂ ਕਿਹਾ ਚੱਲ, ਉਹ ਕਹਿੰਦਾ ਮਾਨਸਾ ਗੇੜਾ ਮੈਂ ਵਗ ਜਾਂਦਾ, ਮੈਂ ਕਿਹਾ ਕੋਈ ਨੀ।
ਠੀਕ ਹੈ।
ਫਿਰ ਮੈਂ ਆ ਕੇ ਖੇਤ ਘਰੇ ਆ ਗਿਆ ਸੀ ਉਹਦੀ, ਘਰੇ ਆ ਕੇ ਬਸ ਚਾਹ ਪਾਣੀ ਪੀ ਕੇ ਤਾਏ ਕਹਿੰਦਾ ਮੈਂ ਜਾਂਦਾ, ਤੇਲ ਪਾਇਆ ਸੀ ਖੇਤ ਜਾ ਕੇ ਉੱਧਰ।
ਅੱਛਾ।
ਭਰ ਗਿਆ ਸੀ ਕੜਕੜ ਦੂਜਾ ਬੋਲ ਨਾ ਹੋ ਰਿਹਾ ਸੀ, ਕਹਾਂ ਬਾਗ ਮੈਨੂੰ ਕਹਿੰਦਾ ਤੂੰ ਵਗ ਜਾ।
ਠੀਕ ਹੈ, ਚੱਲ ਇਹਦਾ ਦਸ ਵੀਹ ਮਿੰਟ ਦਮ, ਫਿਰ ਹਰਾ ਵੱਢਾਂਗੇ, ਟਾਈਮ ਨਾਲ ਚੱਲਾਂਗੇ, ਯੂਰੀਆ ਯਾਰੀਆ ਲੱਦ ਕੇ ਰੱਖ ਦਿਆਂਗੇ। ਹਾਂ, ਇੱਥੇ ਕੀ ਖਵਾਤਾ ਨਾਨਕਿਆਂ ਨੇ ਇਹ ਜਿਹਾ ਓਏ? ਹੈਂ, ਮੈਂ ਕਿਹਾ ਕਿਤੇ ਗਾਣੇ ਗੁਣੇ ਸੁਣੀ ਜਾਂਦਾ ਬੈਠਾ ਬਈ, ਇੱਧਰ ਆ ਕੇ ਮੂੰਹ ਕੱਢਿਆ ਤੇ ਇਹਨੇ ਤਾਂ ਆ ਤਿੰਨ ਬਾਤਾਂ ਹਰੇ ਦੀਆਂ ਲਾਤੀਆਂ। ਇਹ ਦੂਜੀ ਦਾਤੀ ਬਸ। ਆ ਠੀਕ ਹੈ, ਹਾਂ ਗੱਡੀ ਮੈਂ ਭਰ ਦੇਣਾ, ਚੱਲ ਕੋਈ ਗੱਲ ਨਹੀਂ। ਤੂੰ ਪਾਣੀ ਤਾਂ ਨਹੀਂ ਪੀ ਸਕਦਾ ਹਾਂ ਵੱਢ ਕੇ। ਤੂੰ ਚੱਲ ਆ ਜਾਈ, ਮੈਂ ਉਹ ਦੋ ਢੋਲੀਆਂ ਸਪਰੇਅ ਦੀਆਂ ਕਰਕੇ ਬੰਬੂ ਕਾਟਦੀ ਆ ਜਾਊਂ, ਬਾਗੀ ਜਾ ਭਾਵੇਂ। ਹੌਲੀ ਓਏ ਹੌਲੀ, ਦਾਤੀ ਵੱਜੂਗੀ। ਹਾਂ, ਬਾਜ ਕਰ ਦਿੰਨੇ ਆ, ਬਾਜ ਕਰ ਦਿੰਨੇ ਆ। ਉਹ ਬੱਲੇ, ਚੱਕ ਗੱਗੂਆ ਆ ਇੱਥੇ ਆਇਆ ਕਰੀ, ਜਾ ਕੇ ਹਰਾ ਲਾ ਦੀ, ਯੂਰੀਆ ਧਰਾਂਗੇ ਫਿਰ ਚੰਗਾ ਸਵੇਰੇ ਵਾਸਤੇ। ਚੱਕ ਵਿੱਚ ਚੋਬਰ ਨੇ ਆਉਣ ਜਾਣ ਹੀ ਕਰਿਆ, ਕਹਿੰਦੇ ਨਾਨਕੀ ਭੇਜ ਦਿਆ ਕਰੀਏ ਦੋ ਕੁ ਹਫ਼ਤਿਆਂ ਤੋਂ, ਮੈਨੂੰ ਲੱਗਦਾ ਬਾਵਾ ਚਾਰਜ ਜਿਹਾ ਹੋ ਕੇ ਆਇਆ ਹੈਗਾ। ਚੱਲ ਖੈਰ, ਇਹਦੇ ਮਾਮੇ ਨੇ ਜਾਣਾ ਸੀ ਮਲੇਸ਼ੀਆ ਵਾਪਸ, ਤੇ ਤਾਂ ਨਾਲੇ ਮੇਲੇ ਗੇਲੇ ਕਰਾਇਆ, ਨਾਲੇ ਸਮਾਨ ਪਹੁੰਚਾਤਾ ਮੁੰਡਿਆਂ ਦਾ ਆਪਣੇ ਵਾਲਿਆਂ ਦਾ, ਮਲੇਸ਼ੀਆ ਵਾਲਿਆਂ ਦਾ। ਛਣ ਛਾਵੇਂ ਜਾਣ ਕੇ ਨੀ ਕੋਲੋਂ ਲੰਘਦੀ।
ਚੈੱਕ ਬਈ, ਹਾਂ ਨਿਬੇੜ ਲਿਆ ਕੰਮ। ਹਾਂ, ਲੈਂਬੜੇ ਵਾਲਾ, ਇਹ ਲੈਂਬੜੇ ਤੇ ਕਰਾਟੇ ਜਿਹੜਾ ਇਹ ਕੰਮ ਕਰਦੀਆਂ ਨਾ ਆ, ਉਹ ਵਧੀਆ ਵਧੀਆ ਰਿਜ਼ਲਟ ਹੁੰਦਾ ਗਾ। ਮਤਲਬ ਹਾਂ, ਇਹਦੇ ਬਾਅਦ ਜਦੋਂ ਇਹ ਕਰਨੀ ਆ, ਇਹਦੇ ਵਾਸਤੇ ਸਭ ਤੋਂ ਵਧੀਆ ਪ੍ਰੋਟੈਕਸ਼ਨ ਆ ਸਰ੍ਹੋਂ ਦਾ ਤੇਲ। ਚੰਗੀ ਤਰ੍ਹਾਂ ਲੱਤਾਂ ਬਾਹਾਂ ਤੇ ਮਲ ਲਓ, ਤੇ ਨਹੀਂ ਤਾਂ ਫਿਰ ਇਹ ਬੰਦੇ ਦਾ ਕੰਮ ਵੀ ਕਰ ਦਿੰਦੀਆਂ, ਚੰਗਾਲੇ ਠਾ ਦਿੰਦੀਆਂ, ਢੂਈਆਂ ਮੱਚਦੀਆਂ, ਬੁਰੇ ਹਾਲ ਬੈਂਕੇ ਦਿਹਾੜੇ ਹੁੰਦੇ ਆ। ਤੇ ਵੈਸੇ ਅੱਜ ਕੱਲ੍ਹ ਢੂਈਆਂ ਘੱਟ, ਲੱਤਾਂ ਬਾਹਾਂ ਇਹ ਮੱਚਦੀਆਂ ਹੁੰਦੀਆਂ, ਕਿਉਂਕਿ ਢੋਲੀਆਂ ਹੁਣ ਚੰਗੀਆਂ ਨਹੀਂ ਆ। ਪਹਿਲਾਂ ਵਾਲੀਆਂ ਜਿਹੜੇ ਪੰਪ ਵਾਲੀਆਂ ਢੋਲੀਆਂ ਹੁੰਦੀਆਂ ਸੀ, ਉਹ ਕੱਢਦੀਆਂ ਸੀ ਚੰਗਾੜੇ। ਜਦੋਂ ਪਹਿਲਾਂ ਪੁਰਾਣੀਆਂ ਦਵਾਈਆਂ ਕਰਦੇ ਹੁੰਦੇ ਸੀ, ਉਦੋਂ ਉਹ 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 ਬਾਹਲੀਆਂ ਨਜ਼ਾਰੇਦਾਰ ਹੁੰਦੀਆਂ ਸੀ। ਅੱਜ ਕੱਲ੍ਹ ਤਾਂ ਦਵਾਈਆਂ ਵੀ ਉਹੋ ਜਿਹੀਆਂ ਨਹੀਂ ਰਹਿ ਗਈਆਂ, ਤੇ ਪਰ ਫਿਰ ਵੀ ਲੈਂਬੜੇ ਕਰਾਟੇ ਇਹ ਭੈੜੀਆਂ ਨਹੀਂ ਆ। ਤੇ ਇਹ ਹੁਣ ਲੀਕ ਸ਼ੀਕ ਨਹੀਂ ਹੁੰਦੀਆਂ ਕਦੇ। ਪੰਪ ਵਾਲੀਆਂ ਤਾਂ ਪੰਪ ਵਾਲੇ ਪਾਸੋਂ ਵੀ ਲੀਕ ਹੁੰਦੀ ਸੀ, ਉਹ ਦੂਜੇ ਪਾਸੋਂ ਵੀ, ਦੋਨੇ ਪਾਸੋਂ। ਤੇ ਫਿਰ ਉਹ ਢੂਈ ਤੇ ਪੈ ਕੇ ਗਿੱਟਿਆਂ ਤੱਕ ਜਾਂਦੀ ਸੀ, ਫਿਰ ਬੰਦੇ ਦੀ ਢੂਈ ਨਹੀਂ ਲੱਗਦੀ ਸੀਗੀ ਇੱਕ ਦੋ ਰਾਤਾਂ ਮੰਜੇ ਤੇ। ਤੇ ਹਾਂ, ਤਿੰਨ ਕੁ ਦਿਨ ਹੋ ਗਏ ਸਾਨੂੰ ਇਹਨੂੰ ਕਰਦੇ ਨੂੰ। ਹਾਂ, ਸਰ੍ਹੋਂ ਦਾ ਤੇਲ ਕੋਈ ਜਮਾ ਪੂਰਾ ਦਖਲ ਅੰਦਾਜ਼ੀ ਨਹੀਂ ਪੈਰਾਂ ਨੂੰ, ਨਾ ਬਾਹਾਂ ਨੂੰ, ਨਾ ਲੱਤਾਂ ਨੂੰ। ਬਸ ਹੁਣ ਇੱਥੇ ਇੱਕ ਵਾਰੀ ਸਾਬਣ ਨਾਲ ਚੰਗੀ ਤਰ੍ਹਾਂ ਲੱਤਾਂ ਬਾਹਾਂ ਧੋ ਲੂੰਗਾ, ਸਰ੍ਹੋਂ ਦਾ ਤੇਲ ਵੀ ਲਾ ਦੂੰਗਾ, ਤੇ ਫਿਰ ਬਸ ਓਕੇ ਰਿਪੋਰਟ ਗੱਲ ਹੈਗੀ। ਤੇ ਹਾਂ, ਹੁਣ ਚੱਲਦਾ ਘਰ। ਗੱਗੂ ਟਾਈਮ ਨਾਲ ਹੀ ਤੋਰਤਾ ਸੀਗਾ। ਦੋ ਤਿੰਨ ਕੁ ਕੰਮ ਨੇਗੇ, ਜਾ ਕੇ ਉਹ ਨਿਬੇੜਦੇ ਆ, ਤੇ ਇਸੇ ਦੇ ਨਾਲ ਹੀ ਆਪਣਾ ਬਲੌਗ ਵੀ ਇੱਥੇ ਹੀ ਨਿਬੇੜਦੇ ਆ ਅੱਜ ਦਾ ਜਲਦੀ। ਹਾਂ, ਫਿਰ ਬਾਹਲੀ ਭੱਜੜ ਪਈ ਨਹੀਂ ਜਾਂ ਭੱਜ ਦੌੜ 'ਚ ਹੋਰ ਕੰਮ ਵਧੀ ਜਾਂਦਾ ਗਾ। ਤੇ ਫਿਲਹਾਲ ਸਮਾਪਤੀ ਅੱਜ ਦੇ ਬਲੌਗ ਦੀ ਇੱਥੇ ਹੀ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ। ਲਾਈਕ ਵਾਲਾ ਅੰਗੂਠਾ ਲਾਜ਼ਮੀ ਦੱਬ ਦਿਓ ਵੀਰ ਬਣ ਕੇ ਜਾਂਦੇ ਹੋਏ, ਤੇ ਨਾਲੇ ਥੋੜ੍ਹੀ ਥੋੜ੍ਹੀ ਸਪੋਰਟ ਕਰ ਦਿਓ ਲਾਈਕ ਵਾਲੀ, ਸ਼ੇਅਰ ਵਾਲੀ, ਕਮੈਂਟ ਵਾਲੀ। ਤੇ ਜਿਹੋ ਜਿਹਾ ਤੁਹਾਨੂੰ ਚੰਗਾ ਮਾੜਾ ਲੱਗਦਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਦੇ ਹੁੰਦੇ ਆਂਗੇ। ਤੇ ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਵਾਸਤੇ, ਪਿਆਰ ਸਤਿਕਾਰ ਦਿਲ ਤੋਂ ਜਿਹੜੇ ਸਾਡੇ ਨਾਲ ਜੁੜੇ ਹੋਏ ਆ। ਜੁੜੇ ਰਹੋ, ਸਪੋਰਟ ਕਰਦੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।